ਆਪਣੇ ਕਾਲੇ ਅੰਗਰੇਜ਼ ਜਿਹੜੇ ਆਕਾ ਹੈ ਉਹਨਾਂ ਦੇ ਕਹਿਣ ਤੇ। ਤੇ ਇੰਨੇ ਸਨਕੀ ਹੈ ਇਹ ਕਿ ਮਾੜਾ ਮੋਟਾ ਵੀ ਕੋਈ ਬੋਲਦਾ, ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਆ। ਗੱਲ ਅੱਜ ਇਕੱਲੇ ਭਾਨਾ ਸਿੱਧੂ ਦੀ ਨਹੀਂ ਹੈ, ਇਹ ਪੰਜਾਬ ਦੀ ਹੈ, ਪੰਜਾਬੀਅਤ ਦੀ ਹੈ, ਜਮਹੂਰੀਅਤ ਦੀ ਹੈ, ਲੋਕਤੰਤਰ ਦੀ ਹੈ, ਪ੍ਰੈਸ ਦੀ ਬਹਾਲੀ ਦੀ ਹੈ। ਗਾਜਰਾਂ ਤੇ ਗੋਭੀ ਦਾ ਅਚਾਰ ਤੇ ਨਾਲ ਪਰੌਂਠੇ ਦਾ ਆਨੰਦ ਇੱਥੇ ਹੀ ਲੈ ਰਹੇ ਹਾਂ। ਕੋਈ ਫਿਕਰ ਨਹੀਂ ਹੈ। ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਗੱਲ ਨਹੀਂ, ਹਾਊਸ ਅਰੈਸਟ ਇਹਨਾਂ ਨੇ ਕੀਤਾ ਹੋਇਆ, ਇਹਦਾ ਮੇਰੇ ਮਨ ਤੇ ਕੋਈ ਵਜਨ ਨਹੀਂ ਹੈ ਤੇ ਆਪਾਂ ਨੇ ਸੰਘਰਸ਼ ਜਾਰੀ ਰੱਖਣਾ ਹੈ। ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ। ਗਾਜਰਾਂ ਤੇ ਗੋਭੀ ਦਾ ਅਚਾਰ ਤੇ ਨਾਲ ਪਰੌਂਠੇ ਦਾ ਆਨੰਦ ਇੱਥੇ ਹੀ ਲੈ ਰਹੇ ਹਾਂ। ਕੋਈ ਫਿਕਰ ਨਹੀਂ ਹੈ। ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਗੱਲ ਨਹੀਂ, ਹਾਊਸ ਅਰੈਸਟ ਇਹਨਾਂ ਨੇ ਕੀਤਾ ਹੋਇਆ, ਇਹਦਾ ਮੇਰੇ ਮਨ ਤੇ ਕੋਈ ਵਜਨ ਨਹੀਂ ਹੈ ਤੇ ਆਪਾਂ ਨੇ ਸੰਘਰਸ਼ ਜਾਰੀ ਰੱਖਣਾ ਹੈ ਤੇ ਹਰ ਤਰੀਕੇ ਦੇ ਨਾਲ ਰੱਖਣਾ ਹੈ। ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਲੀਡਰਾਂ ਨੂੰ ਦਬਾਇਆ ਜਾ ਰਿਹਾ ਹੈ, ਇਹ ਅਸੀਂ ਚੱਲਣ ਨਹੀਂ ਦੇਣਾ। ਸਾਡਾ ਕਿਆ ਹੈ, ਕਿੰਨੀ ਕੁ ਦੇਰ ਰੋਕ ਲੈਣਗੇ? ਆਹ ਕੰਬਲੀ ਆਪਣੇ ਮੋਢੇ ਪਰ ਰਹਿੰਦੀ ਹੈ ਤੇ ਅਚਾਰ ਔਰ ਪਰੌਂਠੇ ਗੱਡੀ ਵਿੱਚ ਰਹਿੰਦੇ, ਫਿਕਰੇ ਕੋਈ ਨਹੀਂ ਹੈ। ਜਿੱਧਰ ਨੂੰ ਜਾਣਾ ਆਪਾਂ ਰੋਜ਼ ਤੁਰ ਪਏ ਕਰਨਾ, ਕਿੱਥੇ ਕਿੱਥੇ ਰੋਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਕਰ ਕੋਈ ਨਹੀਂ। ਅਸੀਂ ਤਾਂ ਖਾਣ ਵਾਲੇ ਅਚਾਰ ਹੈ ਯਾਰ, ਅਸੀਂ ਕਿਹੜੇ ਰੋਜ਼ ਉੱਥੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਮੈਂ, ਨਾ ਦਾਰੂ ਪੀਈਦੀ ਹੈ ਕਦੇ, ਨਾ ਕੋਈ ਨਸ਼ਾ ਕਰੀਦਾ। ਜਿੱਥੇ ਥਾਣੇ 'ਚ ਬਿਠਾਣਗੇ ਥਾਣੇ, ਜੇਲ੍ਹ 'ਚ ਬਿਠਾਣਗੇ ਜੇਲ੍ਹ ਦੇ ਵਿੱਚ, ਫਿਕਰੇ ਕੋਈ ਨਹੀਂ ਇਹਨਾਂ ਚੀਜ਼ਾਂ ਦਾ। ਪੂਰੀ ਕੋਸ਼ਿਸ਼ ਕਰ ਰਿਹਾ ਮੁੱਖ ਮੰਤਰੀ ਆਪਣੇ ਕਾਲੇ ਅੰਗਰੇਜ਼ ਜਿਹੜੇ ਆਕਾ ਹੈ ਉਹਨਾਂ ਦੇ ਕਹਿਣ ਤੇ। ਤੇ ਇੰਨੇ ਸਨਕੀ ਹੈ ਇਹ ਕਿ ਮਾੜਾ ਮੋਟਾ ਵੀ ਕੋਈ ਬੋਲਦਾ, ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਆ। ਗੱਲ ਅੱਜ ਇਕੱਲੇ ਭਾਨਾ ਸਿੱਧੂ ਦੀ ਨਹੀਂ ਹੈ, ਇਹ ਪੰਜਾਬ ਦੀ ਹੈ, ਪੰਜਾਬੀਅਤ ਦੀ ਹੈ, ਜਮਹੂਰੀਅਤ ਦੀ ਹੈ, ਲੋਕਤੰਤਰ ਦੀ ਹੈ, ਪ੍ਰੈਸ ਦੀ ਬਹਾਲੀ ਦੀ ਹੈ, ਨੌਜਵਾਨਾਂ ਦੀ ਹੈ। ਇਸ ਵਾਸਤੇ ਸਾਨੂੰ ਤਕੜੇ ਹੋ ਕੇ ਲੜਨਾ ਪਏਗਾ, ਤਾਂ ਹੀ ਗੱਲ ਚੱਲਣੀ ਹੈ, ਅਦਰਵਾਈਜ਼ ਇਹ ਪੰਜਾਬ ਦਾ ਬਹੁਤ ਬੁਰਾ ਹਾਲ ਹੈ।
ਘਰ 'ਚ ਗ੍ਰਿਫਤਾਰੀ ਵਰਗੇ ਹਾਲਾਤ ਲੱਗ ਰਹੇ ਨੇ?
ਨਹੀਂ, ਹਾਲਾਤ ਨਹੀਂ ਲੱਗ ਰਹੇ, ਗ੍ਰਿਫਤਾਰ ਕੀਤਾ ਹੋਇਆ ਉਹਨਾਂ ਨੇ। ਡੀਐਸਪੀ ਨੇ ਮੈਨੂੰ ਕਹਿ ਤਾ ਕਿ ਜੀ you are under house arrest, ਤੁਸੀਂ ਜਾ ਨਹੀਂ ਸਕਦੇ। ਮੈਂ ਕਿਹਾ ਠੀਕ ਹੈ।
ਠੀਕ ਹੈ, ਤਾਂ ਦੇਖੋ ਇਹ ਤਸਵੀਰਾਂ।
ਕਿੰਨਾ ਟਾਈਮ ਹੋ ਗਿਆ? ਕਿੰਨੇ ਟਾਈਮ ਤੋਂ ਤੁਸੀਂ ਇੱਥੇ?
ਸਵੇਰ ਤੋਂ ਮੈਂ ਚੱਲਿਆ ਖਰੜ ਤੋਂ, ਸਾਰੇ ਪਾਸੇ ਪੁਲਿਸ ਲਗਾਈ ਹੋਈ ਹੈ, ਹਰ ਚੌਂਕ ਪਰ ਰੋਕ ਲੈਂਦੇ ਆ। ਹੁਣ ਮੋਰਿੰਡੇ ਆਪਣੇ ਘਰ ਤੋਂ ਮੈਂ ਸੰਗਰੂਰ ਨੂੰ ਚੱਲਿਆ ਸੀ ਤਾਂ ਸਾਰੀ ਪੁਲਿਸ ਆ ਗਈ ਹੈ ਤੇ ਉਹ ਕਹਿੰਦੇ ਜੀ ਤੁਸੀਂ ਹਾਊਸ ਅਰੈਸਟ ਵਿੱਚ ਹੈ।